ਇੱਕ ਅਜੀਬੋ-ਗਰੀਬ ਮਾਮਲਾ ਆਇਆ ਸਾਹਮਣੇ ਤਰੰਤਾਰਨ ਜ਼ਿਲ੍ਹੇ ਦੇ ਵਿੱਚ ਇੱਕ 3 ਸਾਲਾ ਬੱਚਾ ਸਬਜ਼ੀ ਵਾਲੇ ਪਤੀਲੇ ਦੇ ਵਿੱਚ ਡਿੱਗਣ ਨਾਲ ਹੋਇਆ ਗੰਭੀਰ ਰੂਪ ਦੇ ਨਾਲ ਜ਼ਖਮੀ ਬੱਚੇ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ ਦੱਸੀ ਜਾ ਰਹੀ ਹੈ ਕਾਫੀ ਗੰਭੀਰ ਹਾਲਤ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਇੱਕ 3 ਸਾਲਾ ਬੱਚੀ ਨੂੰ ਦਾਖਲ ਕਰਵਾਇਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਜ਼ਿਲ੍ਹਾ ਤਰੰਤਾਰਨ ਦੇ ਅਧੀਨ ਆਉਂਦੇ ਪਿੰਡ ਫੁੱਲਾਂ ਦੀ ਰਹਿਣ ਵਾਲੀ ਹੈ ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਇਹ ਦੱਸਿਆ ਕਿ ਅਸੀਂ ਮਾਤਾ ਰਾਣੀ ਨੂੰ ਮੰਨਦੇ ਹਾਂ ਤੇ ਅਸੀਂ ਉਹਨਾਂ ਦਾ ਲੰਗਰ ਲਗਾਇਆ ਸੀ ਲੰਗਰ ਬਣਾਉਂਦੇ ਸਮੇਂ ਇਹ ਬੱਚੀ ਜਿਸ ਦੀ ਉਮਰ 3 ਸਾਲ ਦੇ ਕਰੀਬ ਹੈ ਸਬਜੀ ਵਾਲੇ ਪਤੀਲੇ ਦੇ ਵਿੱਚ ਡਿੱਗ ਪਈ ਜਿਸ ਦੇ ਚਾਲਦੇ ਹੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਤੇ ਉਸ ਨੂੰ ਸਰਕਾਰੀ ਹਸਪਤਾਲ ਪੱਟੀ ਵਿੱਚ ਦਾਖਲ ਕਰਵਾਇਆ ਹੈ ਜਿੱਥੇ ਡਾਕਟਰਾਂ ਦੇ ਵੱਲੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਤੇ ਇਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਕਰਵਾਇਆ ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ ਪਰ ਬੱਚੀ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਅਤੇ ਜੋ ਬੱਚੀ ਹੈ ਇਹ ਪੂਰੀ ਤਰ੍ਹਾਂ ਨਾਲ ਸਬਜੀ ਸਬਜੀ ਵਿੱਚ ਸੜ ਚੁੱਕੀ ਸੀ। ਹੋਰ ਮੇਰਾ ਨਾਮ ਜੀ ਕਿੱਥੋਂ ਦੇ ਰਹਿਣ ਵਾਲੇ? ਕੁੱਲੇ ਤੋਂ ਰਹਿਣ ਵਾਲੇ ਜੀ। ਨਾਮ ਕੀ ਆਪਣਾ? ਰਾਜੀਵੀਰ। ਹਾਂ ਜੀ ਕਿੱਥੋਂ ਦੇ ਰਹਿਣ ਵਾਲੇ? ਕੁੱਲੇ ਦੇ ਰਹਿਣ ਵਾਲੇ ਜੀ। ਅੱਧੀ ਕੀ ਕਰ ਗਈ? ਕੋਈ ਗੱਲ ਨਹੀਂ ਸਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਕਣ ਦੇ ਉੱਤੇ ਬਹਿ ਗਈ ਇਹਦੇ ਬਾਜਾ ਦੂਰੋਂ ਦੇਂਦੇ ਤੇ ਸਰ ਫੜਦੇ ਫੜਦੇ ਕੁੜੀਆਂ ਵਿੱਚ ਦੇਖੀ। ਹਾਂ ਜੀ। ਹੋਰ ਕੁਝ ਨਹੀਂ ਸਰ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਸਾਹਿਬ ਸਰ। ਜੀ ਬੈ ਗਏ ਸਾਡੀ ਮਦਦ ਕੀਤੀ ਜਾਵੇ। ਹਾਂਜੀ ਸਰ ਜੀ ਇਹ ਹੱਤਾਲਾ ਨਹੀਂ ਸਾਡੀ ਸਬਜੀ ਤਾਂ ਸਵੇਰ ਦੀ ਲਾ ਕੇ ਰੱਖੀ ਵਾਹ ਗਰਮੀ ਦਾ ਕਰਕੇ ਗਰਮ ਸੀਗੀ ਫੜਦਿਆਂ ਫੜਦਿਆਂ ਹੀ ਮਤਲਬ ਜੇ ਤੋ ਫੜੀ ਹੈ ਨਾ ਫੜਦਿਆਂ ਫੜਦਿਆਂ ਜਲ ਗਈ ਇਹ ਤਿੰਨ ਸਾਲ ਦੀ ਹੈ ਮਨਜੋਤ ਨਾ ਇਹ ਮਨਜੋਤ ਨਾ ਹਾਂਜੀ ਹੁਣ ਤੁਸੀਂ ਅੰਮ੍ਰਿਤਸਰ ਬਣਾ ਲਓ ਉਸ ਨੂੰ ਲਾ ਕੇ ਹਾਂਜੀ ਡਾਕਟਰ ਜੀ ਕਹਿੰਦੇ ਲਾ ਕੇ ਡਾਕਟਰ ਲਾਜ ਕਰ ਰਿਹਾ ਕਹਿੰਦੇ ਕੋਈ ਗੱਲ ਨਹੀਂ ਠੀਕ ਹੋ ਜਾਏਗੀ ਇਥੇ 그러면은 ਕੀ ਗੱਲ ਹੋ ਗਈ ਵੀਰੇ ਕੁਲੇ ਦੇ ਆळ्या ਨਾਮ ਮੇਰਾ ਰਿਤਿਕ ਕਹਿੰਦਾ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਅੱਜ ਕੀ ਗੱਲ ਹੋਈ ਸੀ ਕੀ ਹੋਇਆ ਹੋਣੀ ਆ ਵੀਰੇ ਸਬਜੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ ਕਿੰਨੇ ਸਾਲ ਦਾ ਇਹ 3 ਸਾਲ ਦਾ ਬੱਚਾ ਹੈ ਹਾਂਜੀ ਹਾਂਜੀ ਕੁੜੀ ਹੈਗੀ ਹਾਂਜੀ ਕੁੜੀ ਹੈ ਤੇ ਹੱਸੇ ਅੰਬਰ ਸਰਸ ਪਹਿਲਾਂ ਹਸਤਲ ਖੜਿਆ ਖੜਿਆ ਉਹ ਵੀ ਦੱਸੋ ਪਹਿਲਾਂ ਸੀ ਸਰਕਾਰੀ ਹਸਤਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅਨਬਰ ਸਰਪੇਜ ਦਿੱਤਾ ਹੈ ਹਾਂ ਜੀ ਹੁਣ ਸਰਕਾਰ ਨੂੰ ਕਿਸ ਤਰ੍ਹਾਂ ਮਦਦ ਕਰਨਗੇ ਹੁਣ ਜੋ ਇੰਨੇ ਜੋ ਗਿਆ ਗਿਆ ਅਸੀਂ ਤਾਂ ਮਤੜੇ ਗਏ ਆ ਤੇ ਮੂੰਹ ਕਿਦਾਂ ਖਾਣ ਦਾ ਮੇਰੇ ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ ਅਸੀਂ ਉਹ ਹੀ ਕਮਾਉਣਾ ਉਹ ਹੀ ਖਾਣਾ ਹੈ ਅੱਛਾ ਲੰਗਰ ਲਾਇਆ ਤੇ ਲੰਗਰ ਦੇ ਵਿੱਚ ਬੈਠ ਹਾਂ ਹਾਂ ਜੀ ਲੰਗਰ ਲਾਇਆ ਵੀਰੇ ਹਾਂ ਜੀ